ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਆ ਵੀਰ ਬਲਜੀਤ ਸਰਾਲੀ ਵਾਲੇ ਦਾ ਘਰ ਆ। ਆਹ ਸੰਦ ਸਫਟਾ ਸਾਰਾ ਦਰਿਆ ਦੇ ਵਿੱਚ ਡਿੱਗਿਆ, ਤਵੀਆਂ ਵੀ ਦਰਿਆ ਦੇ ਵਿੱਚ ਡਿੱਗ ਲੱਗੀਆਂ ਐਸ ਵੀਰ ਦੀਆਂ ਨੇ। ਬਲਜੀਤ, ਆਪਦਾ ਨੰਬਰ ਬੋਲੀ ਮਾੜਾ ਜਿਹਾ, ਫੋਨ ਨੰਬਰ ਬੋਲੀ।
ਹਾਂ, 84272 2217।
ਹਾਂ, ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਆਹ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਫਟਾ ਸਾਰਾ ਹੀ ਲਾਹੁਣ ਦਏ ਆ, ਸਵੇਰ ਦੇ ਲੱਗੇ ਹੋਏ ਆ, ਪਰ ਘਰ ਵਿੱਚ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ।
ਸਾਡੇ ਆਪ ਦੇ ਖੁਦ ਘਰ ਸੀ ਉਹ, ਜਿਨ੍ਹਾਂ ਦਾ ਬਹੁਤ ਸਾਨੂੰ ਦੁੱਖ ਪ੍ਰਗਟ ਹੋਇਆ ਉਹਨਾਂ ਦਾ। ਹੁਣ 10ਵਾਂ ਘਰ ਆ ਉਹ, ਸਾਡੀ ਕੋਠੀ ਵੇਖੋ, 30 ਲੱਖ ਰੁਪਈਆ ਲਾ ਕੇ ਕੋਠੀ ਲਾਈ ਹੈ।
ਹੂੰ
10 ਕਿੱਲੇ ਸਾਡੀ ਪੈਲੀ ਰੁੜ ਗਈ, ਕੋਠੀ ਦੇ ਲਾਗੇ ਦਰਿਆ ਚਲਿਆ ਗਿਆ।
ਹੂੰ
ਸਾਡੀ ਕਿਸੇ ਸਰਕਾਰ ਨੇ ਸੁਣੀ ਨਹੀਂ ਗੀ। ਅਸੀਂ ਬਹੁਤ ਦਵਾਈਆਂ ਦਿੱਤੀਆਂ, ਸਿਆਣੇ ਆਂਦੇ ਆ ਜੇ ਦੁੱਖ ਹੋਵੇ ਤੇ ਕੋਠੇ ਤੇ ਚੜ੍ਹ ਕੇ ਦਵਾਈ ਦਿਓ।
ਹੂੰ
ਆਹਾਂ ਕੋਠੇ ਤੇ ਚੜ੍ਹ ਕੇ ਵੀ ਦਵਾਈਆਂ ਦਿੱਤੀਆਂ।
ਹੂੰ
ਡੀਸੀ ਸਾਹਿਬ ਨੂੰ ਫੋਨ ਲਾਇਆ, ਉਹਨਾਂ ਨੇ ਆਖਿਆ ਸਵੇਰੇ ਆਓ ਪਰਚਾ।
ਹੂੰ
ਕੀ ਉਹ ਸਵੇਰੇ ਕੱਲ੍ਹ ਆ ਗਏ ਤੇ ਮਿੱਟੀ ਵੇਖ ਗਏ ਤੇ ਕਰ ਗਏ ਤੇ ਚਲੇ ਗਏ, ਤੇ ਬਾਅਦ ਚ ਕੋਈ ਨਹੀਂ ਸਾਡੇ ਕੋਲ ਬੌੜਿਆ। ਏਡੀ ਸਾਡੀ ਹਾਲਤ ਮੰਗੀ ਆ, ਮੰਦੀ ਆ ਵੀ ਜਿੱਡੀ ਹੁਣ ਅਸੀਂ ਦੱਸ ਨਹੀਂ ਸਕਦੇ। ਹੁਣ ਘਰੋਂ ਤੁਰੇ ਆ, ਰੋਂਦੇ ਤੁਰ ਪਏ ਆ ਵੀ ਆਪਦਾ ਘਰ ਛੱਡ ਚੱਲ ਚੱਲ ਚੱਲੇ। ਹਾਂ, 30 ਲੱਖ ਰੁਪਈਆ ਕੋਠੀ ਤੇ ਲੱਗ ਗਿਆ ਤੇ ਅੱਜ ਸਾਡੀ ਉਹ ਕਿਸੇ ਕੰਮ ਨਹੀਂ ਗੀ। ਹੁਣ ਬੂਹੇ ਮਾਰ ਕੇ ਤੇ ਅਸੀਂ ਆ ਗਏ ਆ।
ਹੂੰ। ਅੱਛਾ, ਬਿਲਕੁਲ ਦਰਿਆ ਨਾਲ ਵਗ ਗਿਆ।
ਨਾਲ ਆ ਗਿਆ, ਇੰਨੀ ਕਰੇਗੀ ਵਿੱਤ ਸੀ ਕੋਠੀ ਤੋਂ।
ਅੱਛਾ, ਸਰਕਾਰਾਂ ਦੇ ਅੱਗੇ ਦਰਿਆ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ।
ਨਹੀਂ, ਜਦੋਂ ਸਾਡਾ ਕੀਤਾ ਹੀ ਕੁਛ ਨਹੀਂ ਉਹਨਾਂ ਨੇ, ਵੱਡੀ ਹੋਵੇ ਜਾਂ ਨਿੱਕੀ, ਜਦੋਂ ਸਾਨੂੰ ਉਹਨਾਂ ਨੇ ਪੁੱਛਿਆ ਹੀ ਨਹੀਂ।
ਹੂੰ।
ਜਿੱਦਣ ਵਾਹਵਾ ਦੂਰ ਸੀ, ਜਿੱਦਣ ਦੀਆਂ ਅਸੀਂ ਵੀਡੀਓ ਪਾਉਂਦੇ ਆ ਵੀ ਸਾਡੀ ਕੋਠੀ ਦੇ ਲਾਗੇ ਦਰਿਆ ਆ ਗਿਆ, ਕਿਸੇ ਨੇ ਸਾਡੀ ਸੁਣਾਈ ਨਹੀਂ ਕੀਤੀ। ਹੁਣ ਕੋਠੀ ਦੇ ਨਜ਼ਦੀਕ ਆ ਗਿਆ ਦਰਿਆ ਇਸ ਵਕਤ।
ਅਸੀਂ ਅਪੀਲ ਜ਼ਰੂਰ ਕਰਦੇ ਹਾਂ ਕਿ ਮਾਤਾ ਦੇ ਹੰਝੂ ਦੇਖੋ, ਕਿੰਨੀਆਂ ਮਿਹਨਤਾਂ ਕਰਕੇ ਇਹਨਾਂ ਨੇ ਉਹ ਘਰ ਬਣਾਇਆ। 9 ਘਰ ਰੁੜ ਚੁੱਕੇ ਨੇ, 10ਵਾਂ ਘਰ ਇਹਨਾਂ ਤੋਂ 10 ਫੁੱਟ ਦੂਰ ਰਹਿ ਗਿਆ ਨੇ, ਜਿੱਥੇ 20 ਫੁੱਟ ਦੇ ਦਰਿਆ ਵਗ ਰਿਹਾ ਹੈ। ਪਰ ਇਹ ਹੈ ਕਿ ਕੋਈ ਵੱਡੀ ਗੱਲ ਨਹੀਂ ਹੁੰਦੀ ਸਰਕਾਰਾਂ ਲਈ ਉੱਥੇ ਪੱਥਰ ਲਾਇਆ ਜਾਵੇ, ਕੁਝ ਵੀ ਕੀਤਾ ਜਾਵੇ। ਅਸੀਂ ਅਪੀਲ ਚੈਨਲ ਦੇ ਜ਼ਰੀਏ ਕਰਦੇ ਹਾਂ ਕਿ ਬਜ਼ੁਰਗਾਂ ਦੇ ਹੰਝੂ ਦੇਖੋ ਕਿ ਇਹਨਾਂ ਦੇ ਘਰ ਬਚਾ ਲਓ ਜੇ ਬਚ ਸਕਦੇ ਆ। ਅੱਜ ਦੀਵਾਲੀ ਆ, ਦੀਵਾਲੀ ਤੇ ਆਪਣੇ ਘਰ ਨੂੰ ਜਿੰਦੇ ਲਾ ਕੇ ਆ ਗਏ ਆ, ਭੁੱਬਾਂ ਮਾਰ ਮਾਰ ਕੇ ਰੋ ਰਹੇ ਨੇ। ਇਹਨਾਂ ਦੀ ਸੁਣਵਾਈ ਜ਼ਰੂਰ ਕਰੋ।
ਹੋਰ ਜੇ ਕੋਈ ਸਾਡੀ ਸੁਣਵਾਈ ਕਰ ਸਕਦਾ ਤੇ ਅਸੀਂ ਉਹਦਾ ਧੰਨਵਾਦ ਕਰਦੇ ਹਾਂ, ਪਰ ਜੋ ਇਸ ਵਕਤ ਸਾਡੀ ਹਾਲਤ ਹੈ, ਅਸੀਂ ਬੂਹਾ ਮਾਰ ਕੇ ਤੇ ਉੱਚੀ ਉੱਚੀ ਰੋ ਕੇ ਘਰੋਂ ਤੁਰੇ ਹਾਂ।
ਹੂੰ
ਇਹ ਕੀ ਬਣਿਆ, ਅੱਜ ਤੇ ਘਰ ਬਹਿਣਾ ਸੀ।
ਹੂੰ ਠੀਕ ਹੈ।
ਕੀ ਕਹਿ ਸਕਦੇ ਆ, ਸਰਕਾਰਾਂ ਦੇ ਜਿਹੜੇ ਹਾਲਾਤ ਆ ਉਹ ਬਹੁਤ ਜ਼ਿਆਦਾ ਮਾੜੇ ਆ।
ਹੂੰ
ਸਾਬੋਂ ਜ਼ਿਆਦਾ ਨਕੱਲੀ ਸਰਕਾਰ ਆ। 10 ਘਰ ਅੱਗੇ ਦਰਿਆ ਦੀ ਭੇਟ ਚੜ੍ਹ ਗਏ ਆ, 9 10ਵਾਂ ਘਰ ਹੁਣ ਡਿੱਗਣ ਦੀ ਕਦਾਰ ਤੇ ਆ।
ਹੂੰ ਹੂੰ
ਕੋਈ ਅਜੇ ਤੀਕਰ ਪ੍ਰਸ਼ਾਸਨ ਦਾ ਬੰਦਾ ਜਾਂ ਕੋਈ ਕਿਸੇ ਨੇ ਸਾਰ ਨਹੀਂ ਆਣ ਕੇ ਲਈ। ਸਰਕਾਰਾਂ ਸਭ ਕੁਝ ਕਰ ਸਕਦੀਆਂ, ਕੀ ਨਹੀਂ ਕਰ ਸਕਦੀਆਂ ਸਰਕਾਰਾਂ, ਬੜਾ ਕੁਝ ਕਰ ਸਕਦੀਆਂ ਜੇ ਕਰਨ ਤੇ, ਪਰ ਕਰ ਹੀ ਨਹੀਂ ਰਹੇ।
ਹੂੰ। ਮੂੰਹ ਮੋੜ ਸਕਦੇ ਇੱਧਰ।
ਦਰਿਆਵਾਂ ਦੇ ਮੂੰਹ ਮੋੜ ਸਕਦੇ ਆ, ਸਰਕਾਰਾਂ ਬੰਨ੍ਹ ਲਾ ਸਕਦੀਆਂ ਵਾ।
ਹਾਂ।
ਜਿਹੜਾ ਕੰਮ ਸਰਕਾਰਾਂ ਦਾ ਵਾ ਉਹ ਆਮ ਬੰਦੇ ਦੇ ਭੈਣ ਭਰਾ ਤੇ ਜਨਤਾ ਕਰ ਰਹੀ ਆ।
ਉਹ ਆਮ ਬੰਦੇ ਜਿਹੜੇ ਭੈਣ ਭਰਾ ਆਣਗੇ ਉਹ ਕਰ ਰਹੇ ਆ। ਕੋਈ ਸਰਕਾਰਾਂ ਦਾ ਕੋਈ ਇਹ ਬੰਨੇ ਭਾਲ ਨਹੀਂ ਹੈਗਾ। 25 ਤੋਂ 30 ਲੱਖ ਜਿੱਦਾਂ ਤੁਹਾਨੂੰ ਦੱਸਿਆ ਮਾਤਾ ਨੇ ਕੋਠੀ ਤੇ ਲਾਇਆ ਵਾ, ਤੇ ਇੱਕ ਪੈਸੇ ਦੀ ਵੀ ਚੀਜ਼ ਆ ਮੈਨੂੰ ਜਾਪਦਾ ਨਹੀਂ ਗੀ ਨਿਕਲੂਗੀ, ਤੇ ਨਾ ਸਾਡੇ ਤੋਂ ਅੱਗੇ ਦੋਹਾਂ ਘਰਾਂ ਚੋਂ ਨਿਕਲੀ ਆ, ਤੇ ਨਾ ਕੋਈ ਉਹਦੇ ਪ੍ਰਬੰਧ ਹੀ ਹੈਗਾ ਵੀ ਜਾਂ ਨੂੰ ਅਸੀਂ ਕਿਸੇ ਬੰਨੇ ਕੱਢ ਸਕੀਏ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਚੱਕਰ ਤਾਂ ਇਹ ਦੱਸੋ ਵੀ 9 ਘਰ ਅੱਗੇ ਰੁੜ ਗਏ ਇੱਥੇ। ਜਦੋਂ ਦਰਿਆ ਚੜਿਆ ਸੀਗਾ ਉਦੋਂ ਸਾਰੇ ਮੰਤਰੀ ਆਏ, ਜਿੰਨੇ ਮੰਤਰੀ, ਕੋਈ ਮੰਤਰੀ ਨਹੀਂ ਰਿਹਾ ਇੱਥੇ। ਤੇ ਆ 20 ਦਿਨ ਹੋ ਗਿਆ ਦਰਿਆ ਪਾਣੀ ਅੰਦਰ ਗਿਆ ਵਾ, ਪਰ ਦਰਿਆ ਉਹ ਸੀਗਾ ਔਰ ਆ ਦਰਿਆ ਨੂੰ ਪੈ ਗਿਆ। ਇੱਥੇ 9 ਘਰ ਅੱਗੇ ਰੁੜ ਗਏ ਆ ਤੇ ਸਾਡੇ ਬਹਿੰਦਿਆਂ ਬਹਿੰਦਿਆਂ ਵੇਖਦਿਆਂ ਵੇਖਦਿਆਂ ਹੀ ਉਹ ਆ ਕਿੰਨਾ ਕਿਲੋਮੀਟਰ ਚੌੜਾ ਹੋ ਗਿਆ ਦਰਿਆ।
ਕਲੋਜ਼ ਕਰਕੇ ਦਿਖਾਇਆ ਜਾਵੇ ਘਰ।
ਹਾਂ, ਕਿਲੋਮੀਟਰ ਦਰਿਆ ਚੌੜਾ ਹੋ ਗਿਆ, ਉਹ ਘਰ ਢਹਿਣ ਡਿਆ ਵਾ। ਇਹ ਧਾਨੇ ਵੀਰ ਦਾ ਜੇਰਾ ਵਾ ਬਾਪੂ ਜੀ ਦਾ, ਇਹਦੇ 10 ਕਿੱਲੇ ਪੈਲੀ ਦੇ ਢਹਿ ਗਏ ਆ। ਹੋਰ ਵੀ ਢਹਿਣ ਡਈ ਲੋਕਾਂ ਦੀ ਪੈਲੀ, ਬਹੁਤ ਮੰਦਾ ਹਾਲ ਇੱਥੇ। ਪਰ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਸਰਕਾਰ ਕਹਿੰਦੀ ਸਾਡੇ ਪਾਣੀ ਪਿੱਛੇ ਬੰਦ ਕਰਾ ਦੇ, ਪਾਣੀ ਬੰਦ ਕਰਾ ਬੰਨ ਲਈਏ ਤੇ ਫੇਰ ਛੱਡ ਦੇ। ਕੋਈ 4-10 ਦਿਨ ਕੋਈ ਸਰਕਾਰ ਪਾਣੀ ਬੰਦ ਕਰਾਵੇ ਫੇਰ ਗੱਲ ਬਣਦੀ ਹੈ। ਕੋਈ ਸਰਕਾਰ ਦਾ ਮਿੰਦਾ ਨਹੀਂ ਕੋਈ ਆਹ ਸਾਰਾ ਉਹ ਬੰਦ ਨਹੀਂ।
ਇਹ ਆ ਬੰਨ ਬੁੰਨ ਸਾਰਾ ਕੁਝ ਆਪ ਹੀ ਬੰਨ ਰਹੇ।
ਲੋਕਾਂ ਦੇ ਸਹਿਯੋਗ ਨਾਲ, ਬਾਬੇ ਦੇ ਸਹਿਯੋਗ ਨਾਲ ਕੋਈ ਸੁਖਬੀਰ ਬਾਦਲ ਲੈ ਕੇ ਦੇ ਗਿਆ ਸੀਗਾ ਡੀਜ਼ਲ, ਤੇ ਇਦਾਂ ਹੀ ਵੀ ਯਾਨੀ ਕਿ ਵੀ ਬਾਬੇ ਦੀ
ਰਾਜੂ ਕੰਡੇ ਤੋਂ ਰਹਿ ਜਾ।
ਸੰਗਤਾਂ ਦੇ ਸੰਯੋਗ ਨਾਲ ਸੇਵਾ ਚੱਲ ਰਹੀ ਹੈ ਜੀ।
ਕਿਰਪਾ ਨਾਲ ਜਨਤਾ ਸਹਿਯੋਗ ਨਾਲ ਬਣਨ ਡਏ।
ਚੁੱਪ ਕਰ ਮੇਰਾ ਵੀਰ, ਹੌਸਲਾ ਕਰ, ਤੇਰੇ ਨਾਲ ਆ। ਆਹ ਦੇਖੋ ਵੀਰ ਦਾ ਵਿਚਾਰੇ ਦਾ ਸਾਰਾ ਹੀ ਸਮਾਨ ਸਪਟਾ ਸਾਰਾ ਹੀ ਲਾਹੁਣ ਦਏ ਆ, ਸਵੇਰ ਦੇ ਲੱਗੇ ਹੋਏ ਆ, ਪਰ ਘਰ ਵਿੱਚ ਵੀਰ ਦਾ ਸਾਰਾ ਢਹਿ ਢੇਰੀ ਹੋ ਗਿਆ। ਆਵੇਂ ਵੀ ਵੀਰ ਭਰਾ ਆਪਦੇ ਪਿੰਡ ਵੱਲੋਂ ਹੀ ਲੱਗੇ ਹੋਏ ਆ। ਕੋਈ ਸਰਕਾਰ ਦਾ ਇੱਥੇ ਬੰਦਾ ਨੁਮਾਇੰਦਾ ਤੱਕ ਨਹੀਂ ਪਹੁੰਚਿਆ ਗਿਆ ਜੀ। ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਨਹੀਂ ਪਹੁੰਚਿਆ ਸਵੇਰ ਦਾ ਇੱਥੇ। ਇੱਕ ਬਲਜੀਤ ਸਿੰਘ ਸਰਹਾਲੀ ਵਾਲਾ ਦਾ, ਇੱਕ ਉਹ ਬਖਤੌਰ ਸਿੰਘ ਦਾ ਸਾਡੇ ਗੁਆਂਢੀ, ਉਹ ਵੀ ਉਹਦਾ ਵੀ ਘਰ ਢਹਿ ਢੇਰੀ ਹੋ ਰਿਹਾ। ਪ੍ਰਸ਼ਾਸਨ ਦਾ ਬੰਦਾ ਇੱਥੇ ਤੇ ਸਵੇਰ ਦਾ ਇੱਕ ਵੀ ਨਹੀਂ ਪਹੁੰਚਿਆ ਅਜੇ ਤਾਈਂ ਇੱਥੇ। ਤੇ ਅਸੀਂ ਗੁਹਾਰ ਲਾਉਣੇ ਆ, ਜੇ ਵੀਰ ਭਰਾ ਕੋ ਕਿਸੇ ਕੋ ਵੱਡਾ ਬੇੜਾ ਹੈਗਾ ਜਾਂ ਬੇੜੀਆਂ ਹੈਗੀਆਂ, ਇਹਨਾਂ ਦੇ ਡੇਰਿਆਂ ਤੱਕ ਪਹੁੰਚਿਆ ਜਾਵੇ। ਆ ਜਿਹੜੇ ਦਾ ਜਿਹਦਾ ਸਾਰਾ ਸਮਾਨ ਸਮੂਨ ਡੰਗਰ ਡੁੰਗਰ ਵਿਚਾਰੇ ਨੇ ਪਾਰ ਕੱਢਿਆ, ਸਾਰਾ ਸਮਾਨ ਸਾਟਾ ਵਿਚਾਰੇ ਦਾ ਉਹ ਦਰਿਆ ਦੇ ਵਿੱਚ ਢਾਹ ਦੇ ਨਾਲ ਸਾਰਾ ਸਮਾਨ ਰੁੜ ਚੱਲਿਆ। ਆਹ ਅਸੀਂ ਸਵੇਰ ਦੇ ਆਏ ਹੁੰਦੇ ਆ, ਸਮਾਨ ਸਮੂਨ ਖੋਲ੍ਹਦੇ ਪਏ ਆ, ਬੂਹੇ ਬਾਹਰ ਲਾਏ ਆ ਤੇ ਆਹ ਵਿਚਾਰੇ ਦਾ ਸਮਾਨ ਹੁਣ ਬਹੁਤ ਔਖਾ ਜਾਣਾ। ਆਹ ਦੇਖੋ ਉਧਰ ਕਮਰੇ ਜਿਹੜੇ ਡਿੱਗੇ ਵਿਚਾਰੇ ਦੇ, ਸ਼ੈੱਡ ਹੋਵੇ ਹੁਣ ਤੁਹਾਨੂੰ ਬੈਕ ਸਾਈਡ ਆਹ ਸਾਰੇ ਆ ਵੀਰ ਲੱਗੇ ਹੋਏ ਆ ਤੇ ਆਹ ਸਾਰੇ ਗੁਫਾ ਦੇ ਸਾਰਾ ਕੁਛ ਵਿਚਾਰੇ ਦਾ ਤਹਿਸ ਨਹਿਸ ਹੋ ਗਿਆ। ਹਾਂਜੀ।
ਜੀ ਆ ਸਿੱਧਾ ਹੁਣ ਦਰਿਆ ਆਣ ਕੇ ਗੁਰਵਿੰਦਰ ਬੱਲ ਦੀ ਪੈਲੀ ਨੂੰ ਆਣ ਕੇ ਢਾਹ ਲਾਉਣ ਦਿਆ। ਉਸ ਤੋਂ ਬਾਅਦ ਆਣ ਕੇ ਸਰਦਾਰ ਸੁਲੱਖਣ ਸਿੰਘ ਸ਼ਾਹ ਦੀ ਜ਼ਮੀਨ ਨੂੰ ਢਾਹ ਲਾ ਰਿਹਾ। ਤੇ ਇਸ ਤੋਂ ਬਾਅਦ ਆ ਢਿੱਗਾਂ ਬਹੁਤ ਜ਼ਿਆਦੀਆਂ ਡਿੱਗ ਰਹੀਆਂ, ਇਹਨੇ ਬਹੁਤ ਜ਼ਿਆਦਾ ਢਾਹ ਲਾਈ ਹੋਈ ਆ।
ਆਹ ਦੇਖੋ ਜੀ, ਇਹ ਸਿੱਧਾ ਗੁਰਵਿੰਦਰ ਬੱਲ ਦੀ ਜ਼ਮੀਨ ਨੂੰ ਆਣ ਕੇ ਵੱਜਦਾ, ਉਹਦੇ ਹੀ ਸਾਰੀ ਤਕਰੀਬਨ ਪੈਲੀ ਢਾਹ ਹੀ ਚੱਲੀ ਆ। ਤੇ ਆ ਸਾਰਾ ਬਰੇਤਾ ਜਿਹਾ ਉਹਦਾ ਹੀ ਵਿਚਾਰੇ ਦਾ। ਆਹ ਵੇਖੋ ਜੀ, ਆਹ ਸੁਲੱਖਣ ਸ਼ਾਹ ਦੇ ਢਾਈ ਜਾ ਰਹੀ ਆ। ਆਹ ਦੇਖੋ, ਆਹ ਪੈਲੀ ਕਿੱਲਾ 2 ਕਿੱਲੇ ਹੀ ਬਚੀ ਇੱਧਰ ਸੁਲੱਖਣ ਸ਼ਾਹ ਦੀ, ਬਾਕੀ ਤਕਰੀਬਨ ਢਾਠ ਹੀ ਚੱਲੀ ਆ।
ਭਾਜੀ ਬਹੁਤ ਮਾੜਾ ਹਾਲਾਤ ਆ ਜੀ। ਤੇ ਭਾਜੀ ਸਰਕਾਰ ਤੇ ਸਾਡੇ ਕੋਲ 1 ਰੁਪਈਆ ਨਹੀਂ ਦੇ ਗਈ ਜੀ। ਜਿਹੜੇ ਚੈੱਕ ਦਿੱਤੇ ਉਹ ਵੀ ਸਾਡੇ ਕੋਲ ਵਾਪਸ ਲੈ ਲਏ ਜੀ। ਤੇ ਡੀਸੀ ਸਾਹਿਬ ਕੁਛ ਸੋਚੋ ਸਾਡੇ ਬਾਰੇ, ਚੈੱਕ ਲੈ ਕੇ ਵਾਪਸ ਲੈ ਲਏ।
ਮੁੱਖ ਮੰਤਰੀ ਨੂੰ ਤੁਸੀਂ ਕਿਉਂ ਨਹੀਂ ਕਹਿੰਦੇ? ਮੁੱਖ ਮੰਤਰੀ
ਮੁੱਖ ਮੰਤਰੀ ਜੀ ਸ਼ਰਾਬ 'ਚ ਟੁੰਨ ਰਹਿੰਦਾ, ਉਹ ਨਹੀਂ ਕੁਛ ਕਰ ਸਕਦਾ। ਨਹੀਂ ਜੀ, ਸ਼ਰਾਬ ਪੈਗ ਲੈ ਆਵਾਂਗੇ, ਮਾਨ ਸਾਹਿਬ ਆ ਜਾਓ ਸਾਡੇ ਕੋਲ, ਸਾਡੀ ਸਾਰ ਲਓ ਜੀ। ਹਾਂਜੀ, ਹੋਰ ਤਾਂ ਅਸੀਂ ਕਰ ਨਹੀਂ ਸਕਦੇ ਤੁਹਾਡੇ ਵਾਸਤੇ, ਕੋਈ ਸ਼ਰਾਬ ਸ਼ਰੂਬ ਦਾ ਪ੍ਰਬੰਧ ਕਰ ਸਕਦੇ ਹਾਂ, ਆਣ ਕੇ ਸਾਡੀ ਸਾਰ ਲਓ, ਤੁਹਾਡੇ ਲਈ ਲੈ ਸਕਦੇ ਹਾਂ ਜੀ, ਅਸੀਂ ਲੈ ਆਵਾਂਗੇ। ਕਿਉਂਕਿ ਜਿਹੜੇ ਇਹਨਾਂ ਦੇ ਘਰ ਬੇਘਰ ਹੋਏ ਪਏ ਨਾ, ਉਹਨਾਂ ਨੂੰ ਪਤਾ ਹੁੰਦਾ ਵੀ ਘਰੋਂ ਬੇਘਰ ਕਿੱਦਾਂ ਰਹੀਦਾ, ਕੀ ਹਿਸਾਬ ਆ। ਹੁਣ ਤੁਸੀਂ ਤਾਂ ਮਹਿਲਾਂ 'ਚ ਬੈਠੇ, ਤੁਹਾਨੂੰ ਕੀ ਪਤਾ ਇੱਥੇ ਕਿਵੇਂ ਲੋਕ ਰਹਿੰਦੇ ਆ। ਸੋ ਐਰਕੀ ਤੁਸੀਂ ਹੁਣ ਆ ਗਏ ਆ, 27 'ਚ ਨਹੀਂ ਤੁਹਾਨੂੰ ਆਉਣ ਦਿੰਦੇ ਜੀ, ਇਹ ਵੀ ਸਾਡਾ ਵਾਅਦਾ ਰਿਹਾ ਤੁਹਾਡੇ ਨਾਲ।
ਕੀ ਕਰਨਾ ਚਾਹੀਦਾ ਸੀ ਇਹਨਾਂ ਲਈ ਜਿਨ੍ਹਾਂ ਦੇ ਘਰ ਰੁੜ ਗਏ?
ਇਹ ਭਾਜੀ ਪਾਰ ਪੰਚਾਇਤੀ ਪੈਲੀਆਂ 'ਚ ਹੀ ਹੁੰਦੀਆਂ, ਕੋਈ ਕੱਟ ਕੇ ਦੇ ਦਿਓ ਇਹਨਾਂ ਕਿੱਲਾ ਕਿੱਲਾ ਵਿਚਾਰਿਆਂ ਨੂੰ। ਕਾਹਤੋਂ ਨਹੀਂ ਦਿੰਦੇ ਸਰਕਾਰ, ਕੀ ਗੱਲ ਆ?
ਮੰਨ ਲਓ ਸਾਡੇ ਪੈਲੀਆਂ ਵੀ ਦੀ ਦਰਿਆ ਵਗਣ ਦਿਆ, 2.5 ਕਿੱਲੇ ਪੈਲੀ ਦੇ ਸਾਡੇ ਰੁੜ ਗਿਆ ਜੀ। ਮੰਨ ਲਓ ਸਰਕਾਰ ਇੱਕ ਨਹੀਂ ਪਹੁੰਚੀ ਇੱਥੇ ਜੀ। ਫਰਜ਼ ਸਰਕਾਰ ਦਾ ਬਣਦਾ ਬੰਨ ਬੰਨਣ ਦਾ, ਜਿਹੜੇ ਅਸੀਂ ਆਪ ਬੰਨ ਬੰਨਣ ਦੇ ਆ।
ਅੱਛਾ,
ਇਹ ਸਰਕਾਰ ਦਾ ਫਰਜ਼ ਆ ਜੀ ਬੰਨ ਬੰਨਣ ਦਾ, ਜਨਤਾ ਨੂੰ ਬਚਾਵੇ। ਤੇ ਹੁਣ ਮੰਨ ਲਓ 20-20 25-25 ਫੁੱਟ ਟੋਆ ਪੈ ਗਿਆ ਜੀ, ਇੱਕ ਮੱਛੀ ਮੋਟਰ ਰੁੜ ਗਈ ਜੀ ਦੂਜੇ ਥਾਂ, ਤੇ ਸਰਕਾਰ ਦਾ ਨੁਮਾਇੰਦਾ ਇੱਕ ਵਾਰੀ ਵੀ ਨਹੀਂ ਪਹੁੰਚਿਆ ਇੱਥੇ ਜੀ।
ਤੇ ਨੌ ਘਰ ਤੇ ਜੀ ਇਹਨਾਂ ਰੁੜ ਗਏ ਸਾਡੇ ਬੰਦੇ ਆਪਦੇ ਆ, ਘਰ ਦੇ ਆ, ਨੌ ਇਹਨਾਂ ਦੇ ਰੁੜ ਗਏ, ਪੈਲੀ ਵੀ ਰੁੜ ਗਈ, ਗਾੜੀ ਸਾਡੀ ਪੈਲੀ ਰੁੜ ਗਈ 9-10 ਕਿੱਲੇ 12, ਗਾੜੀ ਢਾਹ ਕੋਠੀ ਨੂੰ ਲੱਗੀ ਆ, ਲਾਗੇ ਚਲੇ ਗਈ ਆ। 5-6 ਦਿਨ ਹੋ ਗਏ ਸਾਨੂੰ ਵੀਡੀਓ ਪਾਉਣ ਡਿਆਂ ਨੂੰ, ਡੀਸੀ ਨੇ ਅਜੇ ਤਾਈਂ ਕੋਈ ਸਾਰ ਨਹੀਂ ਲਈ, ਡੀਸੀ ਨੂੰ ਪਾਉਣ ਰਹੇ ਆ, ਕਿਸੇ ਸਾਰ ਨਹੀਂ ਲਈ। ਕੱਲ੍ਹ PWD ਆਏ ਆ, ਉਹ ਮਿੰਤੀ ਮੰਨਤੀ ਕਰਕੇ ਚਲੇ ਗਏ ਆ, ਕੋਈ ਗੱਲਬਾਤ ਨਹੀਂ ਮੁੜ ਕੇ ਹੋਈ। ਨਾ ਭਗਵੰਤ ਮਾਨ ਹੀ ਕਿਸੇ ਸੁਣਦਾ ਵਾ, ਉਹ ਚੁਟਕਲੇ ਚੁਟਕਲੇ ਸੁਣਾਉਂਦਾ, ਗਾਉਣ ਵਾਲਾ ਹੀ ਆ, ਹੋਰ ਨਹੀਂ ਕੁਝ ਕਰਨ ਵਾਲਾ। ਇਹਨਾਂ ਦਾ ਆਣ ਕੇ ਇਹਨਾਂ ਨੂੰ ਜਿਹੜੇ ਚੈੱਕ ਦਿੱਤੇ ਉਹ ਵੀ ਕੈਂਸਲ ਕਰਤੇ, ਵਾਪਸ ਲੈ ਲਏ। 1,20,000 ਦਾ ਚੈੱਕ ਬਣਦਾ ਕੀ ਉਹਦਾ, ਉਹ ਵੀ ਵਾਪਸ ਲੈ ਲਿਆ, ਕੁਝ ਨਹੀਂ ਪੁੱਛਿਆ।
ਬਾਥਰੂਮ ਬਣ ਸਕਦਾ ਸੀ, ਬੋਰ ਹੋ ਸਕਦਾ ਸੀ?
ਹਾਂਜੀ,
ਬਾਥਰੂਮ ਬਣ ਸਕਦਾ ਸੀ, ਬੋਰ ਹੋ ਸਕਦਾ ਸੀ?
ਬਾਥਰੂਮ ਵੀ ਨਹੀਂ 1,20,000 ਦੇ ਬਣਾਈਏ ਦੇ ਬਣਦੇ, ਉਹ ਵੀ ਨਹੀਂ ਬਣਦੇ, ਤੇ ਉਹ ਵੀ ਉਹਨੇ ਵਾਪਸ ਲੈ ਲਿਆ। ਤੇ ਗਾੜੀ ਢਾਹ ਲੱਗੀ ਸਾਡੀ ਪੈਲੀ ਨੂੰ ਵੀ, ਕੋਠੀ ਨੂੰ ਹੀ ਲੱਗੀ ਜਾਂਦੀ, ਲਾਗੇ ਚਲ ਗਈ ਢਾਹ।
kapurthala ਤੋਂ ਕੈਮਰਾਮੈਨ ਵਿਰਦੀ ਦੇ ਨਾਲ ਚਰਨਜੀਤ।